ਮੱਥਾ ਟੇਕਣਾ ਜਾਂ ਪੈਰੀ ਪੈਣਾ ਕਿਸੇ ਦੇ, ਜਿਹੜਾ ਕਿ ਕਿਸੇ ਦੂਸਰੇ ਧਰਮ ਨੂੰ ਰਿਲੇਟ ਕਰਦਾ, ਉਹ ਉਹਨਾਂ ਦਾ ਕਰਨਾ ਸਹੀ ਸੀ ਜਾਂ ਗਲਤ ਸੀ?
ਮੇਰੇ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਅੱਗੇ ਸਿਰ ਝੁਕਾਉਣਾ ਨਹੀਂ ਹੈ, ਭਾਵੇਂ ਕੋਈ ਵੀ ਹੋਵੇ। ਆਪਣੀ ਕੌਮ ਦਾ ਐਡਾ ਵੱਡਾ ਪ੍ਰਤੀਕ ਹੈ, ਸਾਡੀ ਸੋਵਰੈਨਿਟੀ ਦਾ ਪ੍ਰਤੀਕ ਹੈ ਨਿਸ਼ਾਨ ਸਾਹਿਬ। ਮੱਥਾ ਤਾਂ ਨਿਸ਼ਾਨ ਸਾਹਿਬ ਨੂੰ ਵੀ ਨਹੀਂ ਟੇਕ ਸਕਦਾ। ਸੰਤਾਂ ਨੂੰ, ਨਕਲੀ ਸੰਤਾਂ ਤੋਂ ਦੇਹਧਾਰੀਆਂ ਨੂੰ, ਉਹ ਚਲਦੀ ਚਲਦੀ ਇੱਥੋਂ ਤੱਕ ਪਹੁੰਚੀ। ਕੋਈ ਵੀ ਸਤਿਕਾਰਤ ਧਰਮੀ ਪੁਰਸ਼ ਵੇਖਦੇ ਆ, ਜਲਦੀ ਜਲਦੀ ਉਹਦੇ ਪੈਰਾਂ ਨੂੰ ਹੱਥ ਲਾਉਂਦੇ, ਜਦ ਕਿ ਸਿਧਾਂਤਕ ਤੌਰ ਦੇ ਉੱਤੇ ਇਹ ਗਲਤ ਹੈ।
ਕੁਝ ਹਿੰਦੂ ਆਗੂਆਂ ਵੱਲੋਂ ਇੱਕ ਸਵਾਲ ਕੀਤਾ ਗਿਆ ਕਿ ਜੇ ਮੁਸਲਿਮ ਧਰਮ ਦੇ ਲੋਕ ਉੱਥੇ ਜਾ ਕੇ ਨਮਾਜ਼ ਅਦਾ ਕਰ ਸਕਦੇ ਨੇ, ਤਾਂ ਕੀ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਹਨੂਮਾਨ ਚਾਲੀਸਾ ਜਾਂ ਕੋਈ ਹੋਰ ਆਪਣਾ ਪਾਠ ਕਰਨ ਦੀ ਇਜਾਜ਼ਤ ਦਿੱਤੀ ਜਾਏਗੀ?
ਗੁਰਦੁਆਰੇ ਦੇ ਵਿੱਚ ਨਮਾਜ਼ ਅਦਾ ਹੋਣੀ ਵੀ ਕਰਮਕਾਰ, ਨਮਾਜ਼ ਮਸਜਿਦ 'ਚ ਹੋਏਗੀ, ਠੀਕ ਹੈ, ਹਨੂਮਾਨ ਚਾਲੀਸਾ ਹਨੂਮਾਨ ਮੰਦਿਰ 'ਚ ਹੋਏਗੀ। ਜਦੋਂ ਧਰਮ ਦੀ ਵੰਡੀ ਦੀ ਗੱਲ ਹੋਊ ਤੇ ਨਾਨਾ ਪਾਟੇਕਰ ਦੀ ਉਹ ਫਿਲਮ ਚੇਤੇ ਆ ਜਾਂਦੀ ਵੀ ਇਹ ਦੇਖੋ ਹਿੰਦੂ ਕਾ ਖੂਨ, ਇਹ ਦੇਖੋ ਫਲਾਂ ਕਾ ਖੂਨ। ਤੇ ਜਿਵੇਂ ਸਰੀਰ ਸਹੀ ਰਹੂਗਾ, ਬੀ ਪੋਜ਼ਿਟਿਵ ਨੂੰ ਬੀ ਪੋਜ਼ਿਟਿਵ ਚੜਿਆ ਤੇ ਸਰੀਰ ਸਹੀ ਰਹਿਣਾ, ਏ ਬੀ ਪੋਜ਼ਿਟਿਵ ਚੜ ਗਿਆ ਤੇ ਬੰਦਾ ਮਰ ਜਾਏਗਾ। ਧਰਮ ਦੀ ਨਿਯਮ ਹਰ ਧਰਮ ਤੇ ਲਾਗੂ ਨਹੀਂ ਹੁੰਦਾ।
ਆਪਾਂ ਹੁਣੇ ਗੱਲ ਕੀਤੀ ਕਿ ਕੋਈ ਬੰਦਾ ਕੋਈ ਧਰਮ ਨੂੰ ਫੋਲੋ ਕਰਦਾ ਤਾਂ ਉਹਦੇ ਕੁਝ ਇੱਕ ਉਹ ਰਿਚੁਅਲਸ ਹੁੰਦੇ ਨੇ ਕਿ ਮੈਂ ਆਹ ਚੀਜ਼ ਕਰਨੀ ਹੈ, ਆਹ ਚੀਜ਼ ਨਹੀਂ ਕਰਨੀ, ਇੱਕ ਡਿਸਪਲਿਨ ਹੁੰਦਾ। ਕੁਝ ਟਾਈਮ ਪਹਿਲਾਂ ਇੱਕ ਨਾ ਇਨਸੀਡੈਂਟ ਹੋਇਆ ਸੀ ਜਿੱਥੇ ਕਿ ਇੱਕ ਸਿੱਖ ਪ੍ਰਚਾਰਕ ਬਹੁਤ ਫੇਮਸ ਨੇ, ਜਿਹੜੇ ਫੋਰਨ ਤੋਂ ਆਉਂਦੇ ਨੇ ਤੇ ਹਿੰਦੂ ਇੱਕ ਧਰਮ ਦੇ ਜਿਹੜੇ ਲੀਡਰ ਨੇਗੇ, ਬੜੇ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਸਾਰਿਆਂ ਨੂੰ ਪਤਾ ਉਹਨਾਂ ਦਾ, ਉਹਨਾਂ ਕੋਲੇ ਜਾਂਦੇ ਨੇ, ਉਹਨਾਂ ਦੇ ਪੈਰੀਂ ਪੈਂਦੇ ਆ, ਉਸ ਤੋਂ ਬਾਅਦ ਥੱਲੇ ਭੁੰਜੇ ਬੈਠ ਕੇ ਉਹਨਾਂ ਕੋਲੇ ਤੇ ਗੱਲਬਾਤ ਕਰਦੇ ਨੇ। ਮੇਰਾ ਸਵਾਲ ਇਹੀ ਹੋਏਗਾ ਕਿ ਮੱਥਾ ਟੇਕਣਾ ਜਾਂ ਪੈਰੀ ਪੈਣਾ ਕਿਸੇ ਦੇ, ਜਿਹੜਾ ਕਿ ਕਿਸੇ ਦੂਸਰੇ ਧਰਮ ਨੂੰ ਰਿਲੇਟ ਕਰਦਾ, ਤੁਸੀਂ ਆਪ ਇੱਕ ਬਹੁਤ ਵੱਡੇ ਲੈਵਲ ਤੇ ਇੱਕ ਪ੍ਰਚਾਰਕ ਹੋ, ਤੁਹਾਨੂੰ ਦੇਖ ਕੇ ਹੋਰ ਬੜੀ ਸੇਧ ਜਿਹੜੀ ਹੈ ਲੋਕਾਂ ਨੇ ਲੈਣੀ ਹੈ, ਕਿ ਉਹ ਉਹਨਾਂ ਦਾ ਕਰਨਾ ਸਹੀ ਸੀ ਜਾਂ ਗਲਤ ਸੀ?
ਵੇਖੋ ਵੀਰੇ, ਇੱਕ ਗੱਲ ਮੈਂ ਪਹਿਲਾਂ ਹੀ ਕਹਿ ਚੁੱਕਾ ਵੀ ਮਰਿਆਦਾ ਨਾਲ ਕੰਪਰੋਮਾਈਜ਼ ਕੋਈ ਧਰਮ ਨਾ ਕਰੇ, ਕਿਉਂਕਿ ਵੇਖੋ ਇੰਟਰਫੇਥ ਜਿਹੜਾ ਸਬਜੈਕਟ ਹੈ, ਸਭ ਤੋਂ ਵੱਧ ਕੰਮ ਇਹਦੇ ਤੇ ਗੁਰੂ ਨਾਨਕ ਸਾਹਿਬ ਨੇ ਕੀਤਾ। ਇੰਟਰਫੇਥ ਸਾਂਝ, ਅੱਜ ਯੂ ਐਨ ਓ ਦੇ ਵੱਡੇ ਗੋਲਸ ਦੇ ਵਿੱਚ ਇੰਟਰਫੇਥ ਵੀ ਇੱਕ ਗੋਲ ਹੈ, ਕਿਉਂਕਿ ਰਿਲੀਜੀਅਸ ਇੰਟੋਲਰੈਂਸ ਪੂਰੀ ਦੁਨੀਆ ਦਾ ਇੱਕ ਸਭ ਤੋਂ ਵੱਡਾ ਮਸਲਾ ਬਣ ਚੁੱਕਾ ਹੈ।
ਹੂੰ
ਹੁਣ ਇਹ ਸਮਝਣਾ ਪੈਣਾ, ਇਹੀ ਸਮਝਣਾ ਪੈਣਾ ਵੀ ਧਰਮ ਕੀ ਕਹਿੰਦਾ। ਵੰਡੀ ਨਹੀਂ ਹੈ, ਮੁਹੱਬਤ ਹੈ, ਗਲਵੱਕੜੀ ਹੈ, ਸਭ ਕੁਝ ਹੈ, ਪਰ ਨਾਲ ਦੀ ਨਾਲ ਤੁਮਕੋ ਤੁਮਾਰਾ ਖੂਬ ਤੇ ਹਮਕੋ ਹਮਾਰਾ ਖੂਬ ਦੇ ਵਿਚਕਾਰ ਇੱਕ ਛੋਟੀ ਜਿਹੀ ਲਾਈਨ ਹੈ, ਉਹ ਹੈ ਮਰਿਆਦਾ ਦੀ ਲਾਈਨ, ਜਿਹੜੀ ਤੁਹਾਡੇ ਧਰਮ ਦੀ ਤੁਹਾਡੇ ਇਸ਼ਟ ਨੇ ਦਿੱਤੀ ਹੈ। ਉਹ ਮਰਿਆਦਾ ਤੋਂ ਬਾਹਰ ਨਹੀਂ ਜਾ ਸਕਦੇ। ਮੰਨ ਲਓ ਮੇਰੇ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਅੱਗੇ ਸਿਰ ਝੁਕਾਉਣਾ ਨਹੀਂ ਹੈ, ਭਾਵੇਂ ਕੋਈ ਵੀ ਹੋਵੇ, ਠੀਕ ਹੈ। ਪ੍ਰੋਬਲਮ ਇਹ ਹੈ ਕਿ ਅਸੀਂ ਆਪਣੇ ਸੰਤਾਂ ਮਹਾਂਪੁਰਖਾਂ ਨੂੰ ਇੱਦਾਂ ਮੱਥੇ ਟਿਕਵਾਏ ਜਾਂ ਸੰਤਾਂ ਮਹਾਂਪੁਰਖਾਂ ਦੇ ਮੱਥੇ ਟਿਕਵਾਏ।
ਕਾਨੂੰਨੀ ਤੌਰ ਤੇ ਕਹੀਏ, ਸਿਧਾਂਤਕ ਤੌਰ ਤੇ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਸਿਰ ਝੁਕ ਹੀ ਨਹੀਂ ਸਕਦਾ।
ਜੀ।
ਈਵਨ ਨਿਸ਼ਾਨ ਸਾਹਿਬ ਸਾਡੇ ਲਈ ਸਭ ਤੋਂ ਵੱਧ ਸਤਿਕਾਰਯੋਗ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਆਪਣੀ ਕੌਮ ਦਾ ਐਡਾ ਵੱਡਾ ਪ੍ਰਤੀਕ ਹੈ, ਸਾਡੀ ਸੋਵਰੈਨਿਟੀ ਦਾ ਪ੍ਰਤੀਕ ਹੈ ਨਿਸ਼ਾਨ ਸਾਹਿਬ। ਮੱਥਾ ਤਾਂ ਨਿਸ਼ਾਨ ਸਾਹਿਬ ਨੂੰ ਵੀ ਨਹੀਂ ਟੇਕ ਸਕਦਾ ਸਿਧਾਂਤਕ ਤੌਰ ਤੇ, ਪਰ ਅਸੀਂ ਸਤਿਕਾਰ ਵਜੋਂ ਸਿਰ ਝੁਕਾਉਂਦੇ ਹਾਂ, ਜਿਹੜਾ ਕਿ ਮਾੜਾ ਨਹੀਂ ਹੈਗਾ। ਉਹ ਚਲਦੀ ਚਲਦੀ ਫਲੈਕਸੀਬਿਲਟੀ ਕਿੱਥੋਂ ਤੱਕ ਪਹੁੰਚੀ? ਕਿਉਂਕਿ ਸੰਤਾਂ ਨੂੰ ਸੰਤਾਂ ਤੋਂ ਨਕਲੀ ਸੰਤਾਂ ਨੂੰ, ਨਕਲੀ ਸੰਤਾਂ ਤੋਂ ਦੇਹਧਾਰੀਆਂ ਨੂੰ, ਉਹ ਚਲਦੀ ਚਲਦੀ ਇੱਥੋਂ ਤੱਕ ਪਹੁੰਚੀ ਕਿ ਜਦੋਂ ਸਾਡੀ ਮਾਨਸਿਕਤਾ ਦੇ ਵਿੱਚ ਅਸੀਂ ਕੋਈ ਵੀ ਸਤਿਕਾਰਤ ਧਰਮੀ ਪੁਰਸ਼ ਵੇਖਦੇ ਹਾਂ, ਜਲਦੀ ਜਲਦੀ ਉਹਦੇ ਪੈਰਾਂ ਨੂੰ ਹੱਥ ਲਾਉਂਦੇ, ਜਦ ਕਿ ਸਿਧਾਂਤਕ ਤੌਰ ਦੇ ਉੱਤੇ ਇਹ ਗਲਤ ਹੈ। ਹਾਂ, ਸਤਿਕਾਰਤ ਤੌਰ ਤੇ ਮੰਨ ਲਓ ਵੀ ਤੁਹਾਡਾ ਕੋਈ ਚਾਚਾ ਹੈ, ਤਾਇਆ ਹੈ, ਰਿਸ਼ਤੇਦਾਰੀ 'ਚ ਕੋਈ ਬਜ਼ੁਰਗ ਹੈ, ਤੇ ਅਸੀਂ ਉਹਨੂੰ ਸਿਰ ਝੁਕਾ ਕੇ ਮਿਲਦੇ ਹਾਂ। ਇਹ ਸਾਡਾ ਕਲਚਰ ਹੈ, ਜਿਹੜਾ ਪੰਜਾਬ ਦਾ ਕਲਚਰ ਹੈ। ਪਰ ਇੱਕ ਧਾਰਮਿਕ, ਕਿਉਂਕਿ ਹੁਣ ਦੇਖੋ ਅੱਜ ਮੈਂ ਮਸਜਿਦ ਗਿਆ, ਮੇਰੀ ਆਇਡੈਂਟੀਟੀ ਉੱਥੇ ਸਿੱਖ ਆਗੂ ਦੀ ਹੈ, ਉੱਥੇ ਜਾ ਕੇ ਮੈਂ ਧਿਆਨ ਰੱਖਣਾ ਕਿ ਮੇਰਾ ਪ੍ਰੋਟੋਕੋਲ ਕੀ ਹੈ।
ਹੂੰ।
ਜਾਂ ਜਦੋਂ ਹਿੰਦੂਆਂ ਦੇ ਲੀਡਰ ਸਾਡੇ ਆਉਂਦੇ ਨੇ ਜਾਂ ਇਸਲਾਮਿਕ ਲੀਡਰ ਸਾਡੇ ਆਉਂਦੇ ਨੇ, ਤਾਂ ਅਸੀਂ ਉਹਨਾਂ ਦਾ ਧਿਆਨ ਰੱਖਦੇ ਕਿ ਉਹਨਾਂ ਦਾ ਪ੍ਰੋਟੋਕੋਲ ਕੀ। ਇਹ ਤਾਂ ਦੋਵੇਂ ਧਰਮਾਂ ਨੂੰ ਆਪਸ ਵਿੱਚ ਮਿਲ ਬੈਠਣ ਲੱਗਿਆਂ, ਕਿਉਂਕਿ ਵੇਖੋ ਜਦੋਂ ਇੰਡੀਆ ਦੇ ਡਿਪਲੋਮੈਟਸ ਪਾਕਿਸਤਾਨ ਦੇ ਡਿਪਲੋਮੈਟਸ ਨਾਲ ਬਹਿੰਦੇ ਹੋਣਗੇ ਜਾਂ ਵਰਲਡ ਵਾਈਡ ਜੀ ਸਮਿਟ ਹੁੰਦੀਆਂ ਨੇ, ਉੱਥੇ ਪ੍ਰਧਾਨ ਮੰਤਰੀ ਸੱਤ ਸੱਤ ਦੇਸ਼ਾਂ ਦੇ ਇਕੱਠੇ ਬਹਿੰਦੇ ਆ, ਉਹਨਾਂ ਦੀ ਸਿਕਿਉਰਿਟੀ ਤੇ ਜਿਹੜੀ ਡਿਪਲੋਮੈਟਿਕ ਅਪਰੋਚ ਹੈ ਉਹਦੇ ਪ੍ਰੋਟੋਕੋਲਸ ਤੇ ਤੈਅ ਹੁੰਦੇ ਹੀ ਆ ਨਾ।
ਜੀ।
ਉਹੋ ਹੀ ਇੱਥੇ ਕਰਨਾ, ਕੋਈ ਨਵੀਂ ਚੀਜ਼ ਨਹੀਂ ਕਹਿ ਰਿਹਾ ਵੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੰਟਰੀਆਂ ਕਿਹੜੀਆਂ ਰੋਜ਼ ਇੱਕ ਦੂਜੇ ਨਾਲ ਲੜੀ ਜਾ ਰਹੀਆਂ ਨੇ, ਪਰ ਇੱਕ ਡਿਪਲੋਮੈਟਿਕ ਅਪਰੋਚ ਹੈ। ਉਹ ਡਿਪਲੋਮੈਟਿਕ ਅਪਰੋਚ ਤੇ ਭਾਈਚਾਰਾ ਸਾਂਝ ਤੇ ਪਿਆਰ ਤੇ ਮੁਹੱਬਤ ਉਹ ਧਰਮ ਦੀ ਦੁਨੀਆ 'ਚ ਵੀ ਜੇ ਆਏਗੀ ਤੇ ਸ਼ਾਇਦ ਰਾਜਨੀਤੀ ਨੂੰ ਵੀ ਕੋਈ ਵੱਡੀ ਸੇਧ ਮਿਲੂਗੀ। ਤੇ ਜਿਹੜਾ ਬਾਰ-ਬਾਰ ਧਰਮ ਦੇ ਨਾਂ ਤੇ ਵੋਟਾਂ ਦੀ ਖਾਤਰ ਲੋਕਾਂ ਨੂੰ ਵੰਡ ਕੇ ਕਤਲੋ ਗਾਰਤ ਦਾ ਸਿਲਸਿਲਾ ਕੀਤਾ ਜਾਂਦਾ, ਇਹ ਘਟੇਗਾ, ਮੁਹੱਬਤਾਂ ਫੈਲਣਗੀਆਂ। ਅਸੀਂ ਆਪਣੀ ਧਰਤੀ ਮਾਤਾ ਨੂੰ ਬਚਾਉਣ ਵਾਸਤੇ ਜਿਹੜੇ ਸਾਡੇ ਅਸਲੀ ਮਸਲੇ ਨੇ, ਇਸ ਧਰਤੀ ਮਾਤਾ ਨੂੰ ਬਚਾਉਣ, ਟੈਂਪਰੇਚਰ ਪੰਜਾਹ ਕ੍ਰਾਸ ਕਰ ਗਿਆ, ਇਹ ਧਰਤੀ ਮਾਤਾ ਨੂੰ ਬਚਾਉਣ ਲਈ ਸਾਰੇ ਧਰਮਾਂ ਦੇ ਸਾਂਝੇ ਉਪਰਾਲਿਆਂ ਦੀ ਲੋੜ ਹੈ, ਕਿਉਂਕਿ ਲੋਕ ਧਾਰਮਿਕ ਆਗੂ ਦੀ ਗੱਲ ਸੁਣਦੇ ਨੇ, ਇੱਥੇ ਰਾਜਨੀਤਿਕ ਆਗੂ ਦੀ ਹੋ ਸਕਦਾ ਘੱਟ ਸੁਣਨ, ਪਰ ਚੰਗੇ ਮਸਲਿਆਂ ਦੇ ਉੱਤੇ ਧਾਰਮਿਕ ਆਗੂ ਦੀ ਗੱਲ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲੇ ਮਾਰਨ ਦੀ ਲੋੜ ਹੈ।
ਬਿਲਕੁਲ। ਹੂੰ।
ਸੋ ਬਹੁਤ ਸਾਰੇ ਐਸੇ ਮਸਲੇ ਨੇ ਜਿਹੜੇ ਧਾਰਮਿਕ ਆਗੂ ਇਕੱਠੇ ਬਹਿ ਕੇ ਸੁਲਝਾ ਸਕਦੇ ਨੇ ਤੇ ਇਹ ਰਾਜਨੀਤਿਕ ਲੋਕਾਂ ਨੂੰ ਵੀ ਸਖਤੀ ਦੇ ਨਾਲ ਕੋਈ ਚੰਗੀ ਸੇਧ ਦੇ ਸਕਦੇ ਨੇ। ਜਿੱਥੇ ਵੀ ਕਿਸੇ ਮੰਨ ਲਓ ਕਿਸੇ ਹਿੰਦੂ ਧਰਮ ਦਾ ਅੱਜ ਰਾਜ ਹੈ, ਮੰਨ ਲਓ ਵੀ ਜਿਹੜੇ ਅੱਜ ਦੇ ਰਾਜੇ ਨੇ ਉਹ ਉਹਨਾਂ ਦਾ ਧਰਮ ਹਿੰਦੂ ਹੈ, ਤੇ ਜੇ ਉਹ ਲੋਕ ਮਨੁੱਖਤਾ ਦੇ ਅਗੇਂਸਟ ਕੋਈ ਕੰਮ ਕਰਨ ਤੇ ਸਭ ਤੋਂ ਪਹਿਲੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਕਿਹਦੀ ਹੈ? ਉਹਨਾਂ ਦੇ ਧਾਰਮਿਕ ਆਗੂਆਂ ਦੀ, ਕਿ ਭਾਈ ਤੁਸੀਂ ਗਲਤ ਕਰ ਰਹੇ ਹੋ।
ਹੂੰ।
ਮੰਨ ਲਓ ਰਾਮ ਮੰਦਿਰ 'ਚ ਉਹਨਾਂ ਨੂੰ ਲੱਗਾ ਕਿ ਕੁਝ ਗਲਤ ਹੋਇਆ ਤੇ ਚਾਰੇ ਸ਼ੰਕਰਾਚਾਰਿਆ ਉਹਨਾਂ ਦੇ ਅਗੇਂਸਟ ਬੋਲੇ, ਇਹੀ ਬਣਦਾ।
ਜੀ ਬਿਲਕੁਲ।
ਸਾਡੇ ਵੀ ਇਦਾਂ ਸੀਗਾ ਕਿ ਜਿੱਥੇ ਵੀ ਕਿਤੇ ਧਾਰਮਿਕ ਆਗੂ ਗੱਲ ਕਹਿ ਦਿੰਦਾ, ਸੱਚ ਤੇ ਪਹਿਰਾ ਦਿੰਦਿਆਂ ਹੋਇਆਂ। ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ, ਭਾਈ ਇਹ ਗਲਤ। ਉਹਨਾਂ ਨੇ ਕਿਹਾ ਜੀ ਸੱਤ ਬਚਨ ਗਲਤ ਹੋਇਆ। ਸੋ ਮੈਨੂੰ ਲੱਗਦਾ ਕਿ ਧਾਰਮਿਕ ਲੋਕਾਂ ਦਾ ਇਕੱਠੇ ਰਹਿਣਾ, ਗਲਵੱਕੜੀ ਪਾਉਣੀ, ਸਾਂਝ ਬਣਨੀ, ਆਗੂਆਂ ਦੀ ਸਾਂਝ ਬਣਨੀ ਜ਼ਰੂਰੀ ਹੈ, ਤਾਂ ਕਿ ਅਸੀਂ ਜਿਹੜੇ ਅਖੌਤੀ ਰਾਜਨੀਤਿਕ ਮਨੁੱਖਤਾ ਦੇ ਅਗੇਂਸਟ ਫੈਸਲੇ ਕਰਨ, ਜ਼ੁਲਮ ਕਰਨ ਜਾਂ ਕਿਸੇ ਕਿਸਮ ਦੀ ਵੰਡੀ ਪਾਉਣ ਜਿਹੜੀ ਮਨੁੱਖਤਾ ਨੂੰ ਤਾਰ-ਤਾਰ ਕਰਦੀ ਹੋਵੇ, ਦੰਗੇ ਕਰਵਾਉਂਦੀ ਹੋਵੇ, ਧੀਆਂ ਭੈਣਾਂ ਦੇ ਰੇਪ ਕਰਵਾਉਂਦੀ ਹੋਵੇ, ਉਹਨੂੰ ਰੋਕਿਆ ਜਾ ਸਕੇ ਤੇ ਘੱਟੋ ਘੱਟ ਨਹੀਂ ਤਾਂ ਉਹਨੂੰ ਘਟਾਇਆ ਜ਼ਰੂਰ ਜਾ ਸਕੇ, ਜੇ ਅਸੀਂ ਸੱਭਿਅਕ ਸਮਾਜ ਦੀ ਸਿਰਜਣਾ ਕਰਨੀ ਹੈ। ਕਿਉਂਕਿ ਸਮਾਜ ਇੱਕ ਬਾਗ ਵਰਗਾ ਹੈ, ਇੱਥੇ ਹਰ ਤਰ੍ਹਾਂ ਦੇ ਫੁੱਲ ਨੇ, ਹਰ ਤਰ੍ਹਾਂ ਦੇ ਫਲ ਨੇ, ਤੇ ਇਹਦੀ ਖੂਬਸੂਰਤੀ ਇਸੇ ਗੱਲ 'ਚ ਹੈ ਕਿ ਰੰਗ ਬਰੰਗਾ ਹੈ ਤੇ ਇਹਦੀਆਂ ਵੱਖ-ਵੱਖ ਖੁਸ਼ਬੂਆਂ ਤੇ ਵੱਖ-ਵੱਖ ਤਰ੍ਹਾਂ ਦੇ ਫਲਾਂ ਦੇ ਟੇਸਟ ਨੇ।
ਹੂੰ
ਇਹੀ ਸਮਾਜ ਬਗੀਚੇ ਵਰਗਾ ਸਾਨੂੰ ਬਣਾਉਣ ਦੇ ਲਈ ਜ਼ਰੂਰੀ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਇੱਕ ਦੂਜੇ ਦੇ ਸਿਧਾਂਤਾਂ ਦੀ ਕਦਰ ਕਰਦਿਆਂ ਹੋਇਆਂ, ਇੱਕ ਦੂਜੇ ਦੇ ਬਲੀਫਸ ਦੇ ਵਿੱਚ ਜੇ ਬਲੀਵ ਨਹੀਂ ਕਰਨਾ ਤੇ ਘੱਟੋ ਘੱਟ ਬੰਦਿਆਂ ਦੇ ਉੱਤੇ ਯਕੀਨ ਕਰਦਿਆਂ ਹੋਇਆਂ ਅਸੀਂ ਇੱਕ ਦੂਜੇ ਨਾਲ ਪਿਆਰ ਮੁਹੱਬਤ ਬਣਾ ਕੇ ਤੇ ਇਹ ਮੁਹੱਬਤ ਦਾ ਪੈਗਾਮ ਦਈਏ, ਤਾਂ ਕਿ ਸਾਡਾ ਜਿਹੜਾ ਸਮਾਜ ਹੈ ਉਹ ਬਹੁਤ ਸੋਹਣੀ ਫੁਲਵਾੜੀ ਵਰਗਾ ਸਾਫ਼ ਸੁਥਰਾ ਤੇ ਮਹਿਕਾਂ ਵੰਡਦਾ ਹੋਵੇ।
ਹੂੰ ਆਪਾਂ ਇੰਟਰਫੇਥ ਦੀ ਗੱਲ ਕਰ ਰਹੇ ਹਾਂ, ਜਿਹੜੀ ਵੀਡੀਓ ਦੀ ਗੱਲ ਕੀਤੀ ਗਈ ਕੁਝ ਟਾਈਮ ਪਹਿਲਾਂ ਵਾਇਰਲ ਹੋਈ ਇੱਕ ਕਿ ਕੁਝ ਮੁਸਲਿਮ ਜਿਹੜੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਨਮਾਜ਼ ਪੜ੍ਹਦੇ ਨੇ। ਉਸ ਤੋਂ ਬਾਅਦ ਨਾ ਕੁਝ ਹਿੰਦੂ ਆਗੂਆਂ ਵੱਲੋਂ ਇੱਕ ਸਵਾਲ ਕੀਤਾ ਗਿਆ ਕਿ ਜੇ ਮੁਸਲਿਮ ਧਰਮ ਦੇ ਲੋਕ ਉੱਥੇ ਜਾ ਕੇ ਨਮਾਜ਼ ਅਦਾ ਕਰ ਸਕਦੇ ਨੇ ਤਾਂ ਕੀ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਹਨੂੰਮਾਨ ਚਾਲੀਸਾ ਜਾਂ ਕੋਈ ਹੋਰ ਆਪਣਾ ਪਾਠ ਕਰਨ ਦੀ ਇਜਾਜ਼ਤ ਦਿੱਤੀ ਜਾਏਗੀ, ਜਿਹੜੀ ਕਿ ਨਹੀਂ ਦਿੱਤੀ ਗਈ। ਤਾਂ ਉਹਨਾਂ ਨੇ ਇਹ ਸਵਾਲ ਚੱਕਿਆ ਸੀ ਕਿ is it ਅਲਾਊਡ?
ਵੀ ਸਾਨੂੰ ਕਿਉਂ ਨਹੀਂ? ਦੇਖੋ ਵੀਰੇ, ਮੈਂ ਪਹਿਲਾਂ ਗੱਲ ਤਾਂ ਕਲੀਅਰ ਹੀ ਕਰ ਚੁੱਕਾ ਕਿ ਕਿਸੇ ਧਰਮ ਨੇ ਦੂਜੇ ਧਰਮ ਦੇ ਸਿਸਟਮ 'ਚ ਜਾ ਕੇ ਉਹਦੀ ਮਰਿਆਦਾ ਭੰਗ ਨਹੀਂ ਕਰਨੀ। ਜੇ ਸਾਡੇ ਧਰਮ ਦੇ ਵਿੱਚ ਅਰਦਾਸ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖਲੋ ਕੇ ਅਰਦਾਸ ਕਰ ਸਕਦੇ। ਗੁਰਦੁਆਰੇ ਦੇ ਅੰਦਰ ਕੇਵਲ ਅਰਦਾਸ ਹੀ ਹੋ ਸਕਦੀ, ਨਮਾਜ਼ ਅਦਾ ਨਹੀਂ ਹੋ ਸਕਦੀ। ਹੁਣ ਆ ਗਈ ਗੱਲ, ਹਿੰਦੂ ਕਹਿੰਦੇ ਵੀ ਸਾਨੂੰ ਵੀ ਕਰਨ ਦਿਓ। ਭਾਈ ਜਦੋਂ ਇਹ ਕਾਫੀ ਨਹੀਂ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਜਦੋਂ ਹਿੰਦੂ ਆ ਕੇ ਮੱਥਾ ਟੇਕਦਾ ਤੇ ਆਪਣੇ ਪ੍ਰਭੂ ਜੈ ਸ਼੍ਰੀ ਰਾਮ ਹੀ ਕਹਿੰਦਾ ਹੋਏਗਾ ਆ ਕੇ। ਜਿਹੜੇ ਸਾਊਥ ਤੋਂ ਆਉਂਦੇ ਉਹਨਾਂ ਨੂੰ ਤਾਂ ਸ਼ਾਇਦ ਵਾਹਿਗੁਰੂ ਸ਼ਬਦ ਦਾ ਮਤਲਬ ਵੀ ਪਤਾ ਨਹੀਂ ਹੋਣਾ, ਉਹ ਤਾਂ ਆਪਣੇ ਇਸ਼ਟ ਨੂੰ ਮੰਨਦੇ।
ਹੂੰ
ਅਸੀਂ ਕਦੀ ਰੋਕਿਆ ਕਿਸੇ ਨੂੰ ਕਿ ਲੰਗਰ 'ਚ ਬਿਠਾਉਣ ਲੱਗਿਆ, ਕਿਸੇ ਨੂੰ ਪ੍ਰਸ਼ਾਦਾ ਦੇਣ ਲੱਗਿਆ ਕਦੀ ਰੋਕਿਆ? ਇਹਦਾ ਮਤਲਬ ਹੈ ਇਹੀ ਖੂਬਸੂਰਤੀ ਹੈ ਸਿੱਖੀ ਦੀ, ਇਹੀ ਨਿਆਰਾਪਨ ਹੈ ਸਿੱਖੀ ਦਾ ਕਿ ਤੁਹਾਨੂੰ ਆਪਣੇ ਆਪਣੇ ਇਸ਼ਟ ਨੂੰ ਆਰਾਧਨਾ ਕਰਨਾ, ਪਰ ਪ੍ਰੋਟੋਕੋਲ ਅਰਦਾਸ ਦਾ ਕਿ ਤੁਸੀਂ ਉੱਥੇ ਆ ਕੇ ਅਰਦਾਸ ਕਰ ਸਕਦੇ। ਤੁਸੀਂ ਦੇਖਿਆ ਸਾਰੀ ਸੰਗਤ ਦਰਬਾਰ ਸਾਹਿਬ ਜਾਂਦੀ ਹੈ, ਵੱਖ-ਵੱਖ ਧਰਮਾਂ ਦੀ ਸੰਗਤ ਜਾਂਦੀ ਹੈ, ਅਰਦਾਸ ਕਰਦੀ ਹੈ, ਓਕੇ ਹੈ। ਪਰ ਜੇ ਤੁਸੀਂ ਕਹੋ ਕਿ ਸਾਨੂੰ ਸਾਡੇ ਧਰਮ ਦਾ ਕਰਮ ਕਰਨ ਦਿਓ, ਉਹ ਹੁਣ ਜਿਵੇਂ ਐਗਜ਼ਾਮਪਲ ਦਿੰਦੇ, ਗੰਗਾ ਦੇ ਵਿੱਚ ਪਾਣੀ ਸੂਰਜ ਨੂੰ ਪਾਉਂਦੇ ਸੀ ਲੋਕ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਇਹ ਗਲਤ ਹੋ ਰਿਹਾ।
ਜੀ। ਹੂੰ।
ਗੁਰੂ ਨਾਨਕ ਸਾਹਿਬ ਨੇ ਉਹ ਸਾਖੀ ਤੁਸੀਂ ਸੁਣੀ ਹੋਈ, ਸਾਰੀ ਸੰਗਤ ਨੇ ਸੁਣੀ ਹੈ ਕਿ ਉਲਟੇ ਪਾਸੇ ਪਾਣੀ ਪਾ ਕੇ ਉਹਦਾ ਕੀ ਮਤਲਬ ਸੀ।
ਜੀ ਜੀ ਜੀ।
ਹੁਣ ਆਪਾਂ ਕਹੀਏ ਵੀ ਗੁਰੂ ਨਾਨਕ ਸਾਹਿਬ ਨੇ ਵੀ ਤਾਂ ਪਾਣੀ ਪਾਇਆ ਸੀ, ਭਾਵੇਂ ਗਲਤ ਦਿਸ਼ਾ ਨੂੰ ਪਾਇਆ ਸੀ। ਉਹ ਸਾਨੂੰ ਸਮਝਾਉਣ ਲਈ ਪਾਣੀ ਪਾਇਆ ਸੀ, ਪੂਜਾ ਕਰਨ ਲਈ ਨਹੀਂ, ਕਿਉਂਕਿ ਉਹ ਸਮਝਾਉਣਾ ਚਾਹੁੰਦੇ ਨੇ ਕਿ ਜੇ ਤੁਸੀਂ ਇੱਦਾਂ ਸੂਰਜ ਤੱਕ ਜਾਂ ਆਪਣੇ ਪਿੱਤਰਾਂ ਤੱਕ ਪਾਣੀ ਭੇਜ ਰਹੇ ਹੋ, ਇਹ ਕਰਮਕਾਂਡ ਹੈ, ਇਹ ਧਰਮ ਦੇ ਨਾਂ ਤੇ ਠੱਗੀ ਵੱਜ ਰਹੀ ਤੁਹਾਡੇ ਨਾਲ, ਤੁਸੀਂ ਇੱਦਾਂ ਨਾ ਕਰੋ। ਇਹ ਪੁਜਾਰੀ ਦਾ ਮਾਇਆ ਜਾਲ ਹੈ, ਪੁਜਾਰੀ ਤੁਹਾਨੂੰ ਇਸ ਗੱਲ ਲਈ ਪ੍ਰੇਰਿਤ ਕਰ ਰਿਹਾ ਤਾਂ ਕਿ ਉਹ ਤੁਹਾਡੇ ਪੈਸੇ ਆਪਣੇ ਘਰ ਨੂੰ ਲਿਜਾ ਸਕੇ। ਇਹ ਕਰਮਕਾਂਡ ਹੈ, ਗੁਰੂ ਨਾਨਕ ਸਾਹਿਬ ਨੇ ਕਰਮਕਾਂਡ ਤੋਂ ਰੋਕ ਲਿਆ। ਸੋ ਗੁਰਦੁਆਰੇ ਦੇ ਵਿੱਚ ਨਮਾਜ਼ ਦਾ ਹੋਣੀ ਵੀ ਕਰਮਕਾਂਡ, ਨਮਾਜ਼ ਮਸਜਿਦ 'ਚ ਹੋਏਗੀ, ਠੀਕ ਹੈ, ਹਨੂਮਾਨ ਚਾਲੀਸਾ ਹਨੂਮਾਨ ਮੰਦਿਰ 'ਚ ਹੋਏਗੀ, ਕਿਉਂਕਿ ਹਰ ਇੱਕ ਧਰਮ ਦਾ ਆਪਣਾ ਆਪਣੀ ਇੱਕ ਮਰਯਾਦਾ ਹੈ, ਪ੍ਰੋਟੋਕੋਲ ਹੈ। ਇਹੀ ਇੱਥੋਂ ਦੀ ਖੂਬਸੂਰਤੀ ਹੈ। ਹੁਣ ਮੈਂ ਤੁਹਾਨੂੰ ਬਗੀਚੇ ਦੀ ਗੱਲ ਕੀਤੀ, ਜ਼ਰੂਰੀ ਨਹੀਂ ਹੈ ਕਿ ਜਿਹੜੀ ਇੱਕ ਖਾਦ ਇੱਕ ਰੁੱਖ ਨੂੰ ਪੈਂਦੀ ਹੈ ਉਹ ਦੂਜੇ ਨੂੰ ਵੀ ਪਵੇ।
ਹੂੰ।
ਜਿੰਨਾ ਪਾਣੀ ਇੱਕ ਰੁੱਖ ਨੂੰ ਦਿੱਤਾ ਜਾਣਾ ਦੂਜੇ ਨੂੰ ਵੀ ਹੋ ਸਕਦਾ ਦੂਜੇ ਨੂੰ ਡੋਬ ਦੇ।
ਹੂੰ।
ਕਈ ਜਦੋਂ ਤੁਸੀਂ ਪਲਾਂਟ ਲੈਣ ਜਾਂਦੇ ਹੋ ਨਰਸਰੀ 'ਚ, ਉਹ ਕਹਿੰਦਾ ਜੀ ਆਹ ਕੈਕਟਸ ਹੈ, ਇਹਨੂੰ ਪਾਣੀ ਘੱਟ ਪੈਣਾ, ਆਹ ਫਲਾਣਾ ਪਲਾਂਟ ਹੈ, ਮਨੀ ਪਲਾਂਟ ਹੈ, ਇਹਨੂੰ ਪਾਣੀ ਜ਼ਿਆਦਾ ਪੈਣਾ।
ਹੂੰ।
ਸਮਝ ਲੱਗੀ ਨਾ?
ਹੂੰ ਹੂੰ।
ਹੈ ਉਹ ਵੀ ਪਲਾਂਟ ਹੈ, ਉਹ ਵੀ ਪਲਾਂਟ ਹੈ, ਪਰ ਉਹਦੀ ਆਪਣੀ ਨੇਚਰ। ਇੱਕ ਐਗਜ਼ਾਮਪਲ ਹੋਰ ਦੇ ਦਿੰਦਾ ਮੈਂ ਤੁਹਾਨੂੰ, ਤੁਸੀਂ ਕਦੀ ਨੋਟ ਕਰੋ, ਆਮ ਕਰਕੇ ਤੁਸੀਂ ਸਾਰਿਆਂ ਨੇ ਜਦੋਂ ਧਰਮ ਦੀ ਵੰਡੀ ਦੀ ਗੱਲ ਹੋਊ ਤੇ ਨਾਨਾ ਪਾਟੇਕਰ ਦੀ ਉਹ ਫਿਲਮ ਚੇਤੇ ਆ ਜਾਂਦੀ ਵੀ ਇਹ ਦੇਖੋ ਹਿੰਦੂ ਕਾ ਖੂਨ, ਇਹ ਦੇਖੋ ਫਲਾਂ ਕਾ ਖੂਨ, ਬਤਾਓ ਕਿਸਕਾ ਖੂਨ। ਹਿੰਦੂ ਤੇ ਮੁਸਲਮਾਨ ਤੇ ਸਿੱਖ ਈਸਾਈ ਦਾ ਖੂਨ ਵੱਖਰਾ ਵੱਖਰਾ ਨਹੀਂ ਹੁੰਦਾ, ਸਾਰਿਆਂ ਦਾ ਖੂਨ ਲਾਲ ਹੁੰਦਾ। ਪਰ ਮੈਂ ਪੁੱਛਦਾ, ਓ ਪੋਜ਼ਿਟਿਵ ਨੂੰ ਬੀ ਪੋਜ਼ਿਟਿਵ ਕਿਉਂ ਨਹੀਂ ਚੜ੍ਹ ਸਕਦਾ?
ਹੂੰ।
ਕਿਉਂ ਨਹੀਂ ਚੜ੍ਹ ਸਕਦਾ ਜੀ? ਜਦੋਂ ਖੂਨ ਲਾਲ ਹੈ, ਖੂਨ ਰੈੱਡ ਵਾਈਟ ਸੈੱਲ ਹੈ, ਮੈਡੀਕਲੀ ਕਿਸੇ ਵੀ ਇੱਕ ਤੁਸੀਂ ਦੋ ਥੈਲੀਆਂ ਚੁੱਕੋ ਬਲੱਡ ਬੈਂਕ ਚੋਂ, ਤੁਸੀਂ ਪੁੱਛੋ ਜੀ ਆਹ ਕੀ ਹੈ, ਉਹ ਕਹਿੰਦੇ ਬਲੱਡ। ਤੁਸੀਂ ਕਹੋ ਜੀ ਆਹ ਕੀ ਹੈ, ਇਹ ਵੀ ਬਲੱਡ। ਤੁਸੀਂ ਕਹੋ ਜੀ ਫਿਰ ਜਿਹਨੂੰ ਮਰਜ਼ੀ ਚੜ੍ਹਾ ਦਈਏ, ਉਹ ਕਹਿੰਦੇ ਨਾ ਨਾ, ਬੀ ਪੋਜ਼ਿਟਿਵ ਨੂੰ ਬੀ ਪੋਜ਼ਿਟਿਵ, ਓ ਪੋਜ਼ਿਟਿਵ ਨੂੰ O ਤੇ ਏ ਬੀ ਪੋਜ਼ਿਟਿਵ ਨੂੰ ਏ ਬੀ ਪੋਜ਼ਿਟਿਵ। ਇਹ ਕਿਉਂ ਹੈ ਜੀ? ਇਹ ਕੁਦਰਤ ਹੈ, ਇਹ ਪਰਮਾਤਮਾ ਦਾ ਨਿਯਮ ਹੈ। ਉਹਨੇ ਜੇ ਸਾਡੇ ਲਾਲ ਰੰਗ ਦੇ ਵਾਈਟ ਸੈੱਲ ਰੈੱਡ ਸੈੱਲ ਵਾਲੇ ਖੂਨ ਵਿੱਚ ਵੀ ਵੰਡੀ ਪਾਈ ਹੈ, ਇਹੀ ਇਹੀ ਗੱਲ ਸਮਝਣੀ ਹੈ। ਇਸੇ ਤਰ੍ਹਾਂ ਹਰ ਧਰਮ ਦੀ ਨਿਯਮ ਹਰ ਧਰਮ ਤੇ ਲਾਗੂ ਨਹੀਂ ਹੁੰਦਾ, ਹਰ ਰੁੱਖ ਦੀ ਟਰੀਟਮੈਂਟ ਹਰ ਰੁੱਖ ਨਾਲ ਨਹੀਂ ਹੁੰਦੀ, ਹਰ ਪੰਛੀ ਪਸ਼ੂ ਦਾ ਖਾਣਾ ਇੱਕੋ ਜਿਹਾ ਨਹੀਂ ਹੈ। ਇਸ ਕਰਕੇ ਇਹ ਜਿਹੜੀ ਵੇਰੀਏਸ਼ਨ ਹੈ, ਇਹੀ ਕਾਇਨਾਤ ਹੈ, ਇਹੀ ਕੁਦਰਤ ਹੈ, ਇਹੀ ਪਰਮਾਤਮਾ ਦਾ ਦਿੱਤਾ ਹੁਕਮ ਹੈ ਤੇ ਸਾਨੂੰ ਮੰਨਣਾ ਪੈਣਾ। ਖੂਨ ਕਿਸੇ ਦਾ ਕਿ ਇਹ ਕਈ ਵਾਰੀ ਕਹਿ ਦਿੰਦੇ ਆ, ਵੇਖੋ ਜੀ ਆਹ ਤੁਸੀਂ ਖੰਡ ਤਾਂ ਜਿੱਥੋਂ ਮਰਜ਼ੀ ਲੈ ਲੈਂਦੇ ਹੋ ਤੇ ਰਿਸ਼ਤਾ ਕਰਨ ਵੇਲੇ ਕਿਉਂ ਨਹੀਂ ਧਿਆਨ ਰੱਖਦੇ?
ਹੂੰ।
ਜਿਹੜੇ ਆਮ ਕਰਕੇ ਕਈ ਵਾਰੀ ਜਾਤਾਂ ਪਾਤਾਂ ਦੇ ਵਿਰੋਧ 'ਚ ਗੱਲ ਕਰਦੇ ਨੇ, ਮੈਂ ਕਹਿੰਦਾ ਕੁਝ ਚੀਜ਼ਾਂ ਪਰਮਾਤਮਾ ਦੀਆਂ ਬਣੀਆਂ ਹੋਣ, ਉਹਦਾ ਇੱਕ ਨਿਯਮ, ਉਹਦਾ ਇੱਕ ਸਿਧਾਂਤ। ਜਿਵੇਂ ਏ ਬੀ ਪੋਜ਼ਿਟਿਵ ਬੀ ਪੋਜ਼ਿਟਿਵ ਨੂੰ ਨਹੀਂ ਚੜ੍ਹ ਸਕਦਾ, ਇੱਦਾਂ ਗੁਰਦੁਆਰੇ ਦੇ ਵਿੱਚ ਨਮਾਜ਼ ਅਦਾ ਨਹੀਂ ਕੀਤੀ ਜਾ ਸਕਦੀ ਤੇ ਮਸਜਿਦ ਦੇ ਵਿੱਚ ਆਨੰਦ ਕਾਰਜ ਨਹੀਂ ਕੀਤੇ ਜਾ ਸਕਦੇ।
ਹੂੰ
ਠੀਕ ਹੈ, ਇਹ ਸਾਰਿਆਂ ਦੇ ਧਰਮਾਂ ਦਾ ਆਪਣਾ ਆਪਣਾ ਸਿਸਟਮ ਫੋਲੋ ਕਰਾਂਗੇ ਤੇ ਜਿਵੇਂ ਸਰੀਰ ਸਹੀ ਰਹੂਗਾ, ਬੀ ਪੋਜ਼ਿਟਿਵ ਨੂੰ ਬੀ ਪੋਜ਼ਿਟਿਵ ਚੜਿਆ ਤੇ ਸਰੀਰ ਸਹੀ ਰਹਿਣਾ, ਏ ਬੀ ਪੋਜ਼ਿਟਿਵ ਚੜ ਗਿਆ ਤੇ ਬੰਦਾ ਮਰ ਜਾਏਗਾ।
ਹੂੰ ਹੂੰ
ਇਸ ਕਰਕੇ ਇੱਥੇ ਵੀ ਇਹੀ ਸਿਸਟਮ ਹੈ ਕਿ ਤੁਸੀਂ ਰਲ ਗੱਡ ਨਹੀਂ ਕਰ ਸਕਦੇ।
ਅੱਛਾ, ਇਸ ਚੀਜ਼ ਦੇ
ਮੈਂ ਆਖਰੀ ਐਗਜ਼ਾਮਪਲ ਦੇਦਾ, ਦੁੱਧ ਵੀ ਵਿਕ ਸਕਦਾ, ਕਾਂਜੀ ਵੀ ਵਿਕ ਸਕਦੀ, ਪਰ ਦੁੱਧ ਵਿੱਚ ਪਾ ਕੇ ਕਾਂਜੀ ਨਹੀਂ ਵਿਕ ਸਕਦੀ, ਹੈ ਨਾ? ਦੋਵੇਂ ਉਹਨਾਂ ਦਾ ਦੋਵਾਂ ਦੀ ਆਪਣੀ ਆਪਣੀ ਤਸੀਰ ਹੈ, ਆਪਣਾ ਆਪਣਾ ਸਿਸਟਮ। ਤੁਸੀਂ ਆਮ ਕਰਕੇ ਬੀਬੀਆਂ ਤੋਂ ਸੁਣਿਆ ਹੋਣਾ ਕਿ ਆਪਣਾ ਤਰਬੂਜ਼ ਖਾਣ ਤੋਂ ਬਾਅਦ ਦੁੱਧ ਨਾ ਪੀਓ।
ਹੂੰ
ਲੋਕੀ ਕਈ ਕਹਿੰਦੇ ਮੱਛੀ ਖਾਣ ਤੋਂ ਬਾਅਦ ਦੁੱਧ ਨਾ ਪੀਓ। ਇਹਦਾ ਮਤਲਬ ਕਈ ਚੀਜ਼ਾਂ ਦਾ ਕਈ ਚੀਜ਼ਾਂ ਦਾ ਰੱਟਾ ਹੈ।
ਹੂੰ ਹੂੰ
ਸੋ ਜੇ ਇਦਾਂ ਕੁਦਰਤ ਨੇ ਬਣਾਇਆ ਤੇ ਇਹਨੂੰ ਆਪਾਂ ਆਪਣੇ ਸਮਾਜ ਵਿੱਚ ਵੀ ਮੰਨ ਲਈਏ। ਜ਼ਰੂਰੀ ਆਪਾਂ ਨਮਾਜ਼ ਗੁਰੂ ਸਾਹਿਬ ਦੀ ਹਜ਼ੂਰੀ 'ਚ ਹੀ ਕਰਨੀ ਜਾ ਕੇ? ਸੋ ਸਾਰਿਆਂ ਦੀ ਆਪਣੀ ਆਪਣੀ ਮਰਯਾਦਾ ਹੈ, ਆਪਣੀ ਆਪਣੀ ਖਾਸੀਅਤ ਹੈ, ਆਪਣੀ ਆਪਣੀ ਵਿਸ਼ੇਸ਼ਤਾ ਤੇ ਨਿਆਰਾਪਨ। ਅਸੀਂ ਸਾਨੂੰ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ।